ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹ ਬੜਾ ਹੌਲੀ ਬੋਲਣ ਡਿਆ, ਤੇਰਾ ਨੈਟ ਮੁੱਕਾ ਵਾ?
ਨਹੀਂ ਨਹੀਂ ਭਾਜੀ, ਤੁਸੀਂ ਦਰਵਾਜ਼ਾ ਖੋਲਿਓ ਮਾੜਾ ਜਿਹਾ, ਗੱਲ ਕਰਨੀ ਤੁਹਾਨੂੰ।
ਉਹ ਭਰਾ, ਦਿਨੇ ਦੁਪਹਿਰੇ ਦਰਵਾਜ਼ਾ ਖੁਲਾਉਣ ਡਿਆ, ਤੂੰ ਕੀ ਡਾਕਾ ਮਾਰਨਾ ਅੰਦਰ?
ਨਹੀਂ ਨਹੀਂ ਭਾਈ, ਤੁਸੀਂ ਗਲਤ ਸਮਝ ਗਏ ਹੋ। ਮੈਂ ਤੁਹਾਡੇ ਇਲਾਕੇ ਦੇ ਵਿੱਚ ਐਮਪੀ ਦੀਆਂ ਵੋਟਾਂ ਤੇ ਖਲੋਤਾ ਇਸ ਵਾਰੀ।
ਉਹ ਤੂੰ ਭਾਵੇਂ ਐਮਪੀ ਖਲੋ ਤੇ ਭਾਵੇਂ ਇੱਥੇ ਗਲੀ 'ਚ ਖਲੋਤਾ ਰਹਿ, ਮੈਂ ਨਹੀਂ ਗੇਟ ਖੋਲਣਾ।
ਕਿਉਂ ਨਹੀਂ ਖੋਲਣਾ ਭਾਜੀ? ਤੁਹਾਨੂੰ ਕਿਤੇ ਦਾ ਪਾਸਵਰਡ ਤੇ ਨਹੀਂ ਭੁੱਲ ਗਿਆ?
ਓਏ ਜੇ ਹਿਸਾਬ ਨਾਲ ਤੂੰ ਭਕਾਈ ਮੰਨਦੇ ਆ ਨਾ, ਮੈਨੂੰ ਤੇ ਤੂੰ ਮੰਤਰੀ ਲੱਗਣ ਹੀ ਨਹੀਂ ਡਿਆ।
ਕਿਉਂ?
ਮੰਤਰੀ ਦੇ ਨਾਲ ਵੀਹ ਪੱਚੀ ਜਾਣੇ ਹੁੰਦੇ ਆ, ਤੂੰ ਇਕੱਲਾ ਹੀ ਆ ਗਿਆ।
ਉਹ ਨਹੀਂ ਨਹੀਂ ਭਾਜੀ, ਉਹ ਵੀ ਆ ਰਹੇ ਬੰਦੇ ਸਾਰੇ ਆ ਰਹੇ ਆ ਰਹੇ ਆ, ਮਗਰ ਆ ਰਹੇ ਆ।
ਮਗਰ ਕੀ WhatsApp ਤੇ ਆਉਂਦੇ ਹੋ ਕਿ ਜਾਂ ਉਹਨਾਂ ਦੀ ਐਮਬੀ ਮੁੱਕੀ ਆ?
ਉਹ ਤੁਸੀਂ ਗੱਲ ਹੀ ਨਹੀਂ ਸਮਝਦੇ ਭਾਜੀ। ਉਹ ਮੇਰੀ ਗੱਲ ਤੇ ਸੁਣ ਲਓ ਸਰ, ਉਹ ਮਗਰ ਆ ਰਹੇ ਨੇ, ਉਹ ਕੰਧਾਂ ਨੂੰ ਪੋਸਟਰ ਲਾ ਰਹੇ ਨੇ ਆਪਣੇ ਚੋਣ ਨਿਸ਼ਾਨ ਦੇ।
ਓਏ ਓਏ, ਪੋਸਟਰ ਨਾ ਲਾਇਓ ਇੱਥੇ, ਇੱਥੇ ਨਾ ਲਾਇਓ ਪੋਸਟਰ, ਤੁਸੀਂ ਕੰਧਾਂ ਖਰਾਬ ਕਰਨੀਆਂ, ਪੇਂਟ ਜੇ ਮੈਂ ਕੱਲ ਕਰਾਇਆ।
ਕੀ ਹੋਇਆ?
ਉਹ ਭਰਾਵਾ, ਇੱਧਰ ਵੜ ਗਿਆ ਭਰਾ, ਤੂੰ ਮੰਤਰੀ ਆ ਕਿ ਤੂੰ ਬਿੱਲਾ ਵਾ?
ਨਹੀਂ ਭਾਜੀ, ਬਾਹਰ ਥੋੜੀ ਨਾ ਗਰਮੀ ਸੀ, ਮੈਂ ਕਿਹਾ ਅੰਦਰ ਬੈਠ ਕੇ ਗੱਲ ਕਰਦੇ ਹਾਂ।
ਉਹ ਬਹਿ ਕੇ ਗੱਲ ਭਾਵੇਂ ਤੂੰ ਲੰਮੇ ਪੈ ਕੇ ਗੱਲ ਕਰ, ਸਾਡਾ ਕਿਹੜਾ ਗੱਦਾ ਗਿੱਲਾ ਵਾ, ਲੈ ਲੰਮੇ ਪੈ ਜੰਨੇ ਆ।
ਨਹੀਂ ਠੀਕ ਹੈ ਭਾਜੀ, ਸੋਹਣਾ ਘਰ ਹੈ, ਬੜੀ ਕਿਰਪਾ ਹੈ। ਤੇ ਭਾਜੀ ਘਰ 'ਚ ਇਕੱਲੇ ਹੀ ਹੁੰਦੇ ਹੋ?
ਨਹੀਂ, ਬੈੱਡ ਵਾ ਨਾਲ, ਉਹ ਅਲਮਾਰੀ ਵੀ ਆ, ਪੂਰੀ ਦੁਨੀਆ ਨਾਲ ਵਾ।
ਦੁਨੀਆ?
ਆਵੇ
ਅੱਛਾ, ਨਕਸ਼ਾ।
ਆ
ਨਹੀਂ ਨਹੀਂ ਭਾਜੀ, ਮੇਰੇ ਕਹਿਣ ਦਾ ਮਤਲਬ ਹੈਗਾ ਕਿ ਕੋਈ ਪਰਿਵਾਰ 'ਚ ਹੋਰ ਜੀ ਕੋਈ ਟੱਬਰ ਦਾ ਹੈ ਕੋਈ?
ਇੱਕ ਜਨਾਨੀ ਵੀ ਹੈਗੀ ਸੀ ਮੇਰੀ ਘਰ ਵਾਲੀ,
ਅੱਛਾ ਜੀ, ਕਿੱਥੇ ਨੇ ਉਹ?
ਉਹ ਚਲ ਗਈ ਰੁੱਸ ਕੇ।
ਰੁੱਸ ਗਈ? ਕੀ ਹੋਇਆ ਜੀ?
ਉਹ ਯਾਰ, ਇੱਕ ਦਿਨ ਮੈਂ ਭਾਂਡੇ ਧੋਣ ਡਿਆ ਸੀਗਾ।
ਉਹ ਉਹ ਤਾਂ ਤੁਸੀਂ ਧੋਂਦੇ ਸੀ ਫਿਰ?
ਮੈਂ ਉਹ ਯਾਰ ਸਾਰੇ ਭਾਂਡੇ ਧੋਤੇ ਆ, ਇੱਕ ਕੜਛੀ ਵਿੱਚੋਂ ਰਹਿ ਗਈ ਆ,
ਠੀਕ ਹੈ, ਫਿਰ?
ਉਹ ਲਿਆ ਕੇ ਉਹਨੇ ਮੇਰੇ ਮੋਢੇ ਤੇ ਮਾਰੀ, ਆਹ ਵੇ ਨਿਸ਼ਾਨ ਪਿਆ।
ਉਹ ਨਿਸ਼ਾਨ, ਫਿਰ ਤਾਂ ਤੁਹਾਨੂੰ ਗੁੱਸਾ ਬਹੁਤ ਆਇਆ ਹੋਣਾ।
ਤੇ ਹੋਰ ਯਾਰ, ਆਪੇ ਹੀ ਕੜਛੀ ਮਾਰੀ ਆ, ਆਪੇ ਹੀ ਰੁੱਸ ਗਈ ਆ, ਆਪੇ ਹੀ ਚਲ ਗਈ ਆ।
ਹਾਂ, ਅੱਛਾ, ਬੜਾ ਮਾੜਾ ਹੋਇਆ ਭਾਜੀ। ਪਰ ਉਹ ਨਿਆਣਿਆਂ ਦੀ ਫੋਟੋ ਲੱਗੀ ਹੋਈ ਹੈ, ਇਹ ਬੱਚੇ ਕਿੱਥੇ ਨੇ ਆਪਣੇ?
ਉਹ ਬਸ ਜਿੱਧਰ ਨੂੰ ਇੰਜਣ ਗਿਆ ਵਾ ਨਾ, ਮਗਰ ਡੱਬੇ ਵੀ ਚਲ ਗਏ ਆ।
ਹਾਂਜੀ, ਘਰ ਵਾਲੀ ਬਿਨਾਂ ਵੀ ਔਖਾ ਜੀ।
ਇਹ ਸਾਰੀ ਜਿਤਾ ਦਾਂਗੇ ਤੁਹਾਨੂੰ,
ਜਿਤਾ ਦੋਗੇ
ਇੱਕ ਕੰਮ ਕਰਨਾ ਬਸ,
ਕੰਮ? ਅਸੀਂ ਹੋਰ ਮੰਤਰੀ ਬਣੇ ਕਿਉਂ ਆ ਜੀ? ਅਸੀਂ ਜਨਤਾ ਦੇ ਕੰਮ ਕਰਨ ਨੂੰ ਮੰਤਰੀ ਬਣੇ। ਤੁਸੀਂ ਦੱਸੋ ਕੀ ਕਰਾਉਣਾ ਸਾਡੇ ਕੋਲ?
ਇੱਕ ਨਾ ਵੋਟੀ ਦਵਾ ਦਿਓ ਬਸ।
ਕਮਾਲ ਕਰ ਰਹੇ ਯਾਰ, ਦਵਾ ਦਿਓ ਕੀ ਹੁੰਦਾ? ਨਾਲੇ ਮੈਂ ਵੋਟੀ ਦੋਣ ਵਾਲਾ ਬੰਦਾ ਲੱਗਦਾ ਤੈਨੂੰ ਯਾਰ? ਮੈਂ ਸਾਡਾ ਕੋਈ ਰੈਪੂਟੇਸ਼ਨ ਹੈ ਯਾਰ, ਮੰਤਰੀ ਖਲੋਤੇ ਆਪਾਂ ਇੰਨੇ ਟਾਈਮ ਤੋਂ, ਸਾਡੀ ਪੋਲੀਟੀਕਲ ਫੈਮਿਲੀ ਸਾਰੇ ਜਾਣਦੇ ਆ। ਆ ਸਾਡੇ ਚਾਚਾ ਜੀ ਪਿਛਲੇ ਸਾਲ ਇੱਥੋਂ ਇਲੈਕਸ਼ਨ 'ਚ ਖਲੋਤੇ ਸੀ। ਕਮਾਲ ਕਰ ਰਹੇ ਹੋ ਤੁਸੀਂ।
ਉਹ ਤੇਰਾ ਚਾਚਾ ਆਏਗਾ?
ਹਾਂਜੀ
ਓਏ ਉਹਨੇ ਵਾਅਦਾ ਕੀਤਾ ਸੀ ਵੀ ਸੜਕ ਬਣਾਉਣੀ ਆ, ਉਹਨੇ ਖੱਡੇ ਬਣਾਤੇ ਸੀ।
ਹਾਂ, ਕਮਾਲ ਕਰ ਰਹੇ ਹੋ, ਸਾਰਾ ਪਿੰਡ ਚਾਚੇ ਦੀਆਂ ਸਿਫਤਾਂ ਕਰਦਾ ਯਾਰ। ਤੁਹਾਨੂੰ ਪਹਿਲਾ ਬੰਦਾ ਵੇਖਿਆ ਮੈਂ ਜਿਹੜਾ ਇਦਾਂ ਕਹਿ ਰਿਹਾ।
ਉਹ ਸਿਫਤਾਂ ਦੇ ਗੁਰੂਆਂ ਨਾਲ ਕਰਨੀਆਂ ਹੀ ਆ, ਉਹਨਾਂ ਦੇ ਆਟਾ ਦਾਲ ਵਾਲੇ ਕਾਰਡ ਬਣੇ ਆ, ਉਹ ਸਾਡਾ ਕਿਤੇ ਖਿਚੜੀ ਖੁਚੜੀ ਵਾਲਾ ਬਣਾ ਦਿੰਦੇ।
ਬਸ ਇੰਨੀ ਗੱਲ ਹੈ ਭਾਜੀ। ਇਸ ਵਾਰ ਤੁਸੀਂ ਮੈਨੂੰ ਵੋਟਾਂ ਪਾਓ, ਤੁਹਾਡਾ ਦੇਸੀ ਘਿਓ ਦੀ ਖਿਚੜੀ ਵਾਲਾ ਕਾਰਡ ਬਣ ਜਾਊਗਾ। ਹੋਰ ਦੱਸੋ, ਤੁਸੀਂ ਬਸ ਮੈਨੂੰ ਵੋਟਾਂ ਪਾਉਣੀਆਂ ਇਸ ਵਾਰੀ ਨਾ।
ਉਹ ਵੋਟ ਮੰਗਣ ਡਿਆ ਕਿ ਆਟਾ ਮੰਗਣ ਡਿਆ ਵਾ? ਪਾਉਣੀ ਤੇ ਵੋਟ ਕਿਸੇ ਨੂੰ ਹੈ ਹੀ ਆ, ਤੁਹਾਨੂੰ ਪਾ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਮਿਹਰਬਾਨੀ।
ਇਹ ਚੋਣ ਨਿਸ਼ਾਨ ਕੀ ਆ ਆਪਣਾ?
ਕਬੂਤਰ, ਕਬੂਤਰ ਚੋਣ ਨਿਸ਼ਾਨ।
ਉਹ ਵੋਟਾਂ ਲੈ ਕੇ ਕਿਤੇ ਉੱਡ ਤੇ ਨਹੀਂ ਜਾਣਾ?
ਨਹੀਂ ਨਹੀਂ, ਅਸੀਂ ਤੁਹਾਡੀ ਸੇਵਾ ਕਰਨੀ ਹੈ ਜੀ। ਠੀਕ ਹੈ ਜੀ,
ਚੱਲ ਕੋਈ ਗੱਲ ਨਹੀਂ, ਐਰਕਾ ਫਿਰ ਨਾ ਵੋਟ ਇਹ ਕਬੂਤਰ ਤੇ ਹੀ ਲੱਗੂਗੀ।
ਮਿਹਰਬਾਨੀ ਮਿਹਰਬਾਨੀ।
ਆਹੋ।
ਚਲੋ ਤੁਸੀਂ ਰੈਸਟ ਕਰੋ। ਬੜੇ ਹੱਥ ਜੜਾਏ ਆ, ਇੱਕ ਵਾਰੀ ਤੂੰ ਕਬੂਤਰ ਤੇ ਮੋਹਰ ਲਾ, ਫਿਰ ਮੈਂ ਦੱਸੂ ਤੇਰੇ ਕਿੱਥੇ ਮੋਹਰ ਲਾਉਣੀ ਹੈ।
ਲਓ ਵੀ, ਆਸ ਕਰਦੇ ਵੀਡੀਓ ਪਸੰਦ ਆਈ ਹੋਊਗੀ ਤੁਹਾਨੂੰ।
ਹਾਂ,
ਜੇ ਪਸੰਦ ਆਈ ਹੈ ਤੇ ਕੀ ਕਰਨਾ ਮਿੱਠੇ?
ਅ, ਇਸ ਵੀਡੀਓ ਨੂੰ ਸ਼ੇਅਰ ਕਰੋ, ਪਰ ਤੁਹਾਨੂੰ ਇਹ ਚੋਂ ਕਿਹੜਾ ਚੰਕ ਪਸੰਦ ਆਇਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ।
ਹੂੰ ਜ਼ਰੂਰ ਦੱਸਿਓ।
ਤੇ
ਤੇ ਜ਼ਿਆਦਾ ਜੋਕ ਸੁਣਨ ਲਈ ਤੁਸੀਂ ਸਾਡੇ ਇੰਸਟਾਗ੍ਰਾਮ ਤੇ ਵੀ ਜਾ ਸਕਦੇ ਹਨਾ, ਉੱਥੇ ਜ਼ਿਆਦਾ ਪਾਉਂਦੇ ਆ।
ਹਾਂ, ਉੱਥੇ ਕੀ ਹੈ ਭਲਾ? Candy ਨਹੀਂ, ਕੈਂਡੀ ਸਾਹਿਬ ਉਧਰ ਪੇਜ ਹੈ।
Studio ਨਹੀਂ, ਕੈਂਡੀ ਸਾਹਿਬ।
ਮੈਨੂੰ ਜੇ ਇੰਸਟਾਗ੍ਰਾਮ ਤੇ ਉੱਦਾਂ ਹੀ ਕੋਈ ਗੱਲਾਂ ਬਾਤਾਂ ਸੁਣਨੀਆਂ ਤੇ ਮਾਝਾ ਵਲੌਗਰ। ਬਾਕੀ ਸਤਿ ਸ਼੍ਰੀ ਅਕਾਲ, ਨਵੀਂ ਵੀਡੀਓ ਜਲਦੀ ਆਊਗੀ। ਸ਼ੇਅਰ ਕਰ ਦਿਓ, ਸ਼ੇਅਰ ਕਰਦੇ ਰਹੋ।